ਸ਼ਬਦ ਵਿੱਚ ਪ੍ਰੀਤ ਕਰਨ ਵਾਲਾ, ਪਰਮਾਤਮਾ ਦੀ ਕੀਰਤੀ ਕਰਨ ਵਾਲਾ ਤਰਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਸਿੱਧੀ ਗੱਲ, ਜਿਹਦੇ ਅੰਦਰ ਵਾਹਿਗੁਰੂ ਦਾ ਮੁਹੱਬਤ ਹੋ ਜਾਏ, ਉਹ ਕਰੁਣਾ ਨਾਲ ਹੀ ਭਰਿਆ ਰਹਿੰਦਾ ਹੈ। ਤੁਲਸੀ ਜੀ ਕਹਿੰਦੇ ਨੇ, ਸੰਤ ਦਾ ਹਿਰਦਾ ਮੱਖਣ ਦੀ ਤਰ੍ਹਾਂ ਹੈ। ਸੰਤ ਹਿਰਦਾ ਨਵਨੀਤ ਸਮਾਨਾ, ਕਹਿਓ ਕਬੈ ਪਰ ਕਹਿਓ ਨਾ ਜਾਣਾ। ਕਵੀ ਨੇ ਕਹਿ ਦਿੱਤਾ ਵੀ ਸੰਤ ਦਾ ਹਿਰਦਾ ਹੈ, ਉਹ ਮੱਖਣ ਦੀ ਤਰ੍ਹਾਂ, ਪਰ ਕਹਿੰਦੇ ਨਹੀਂ, ਮੱਖਣ ਤੱਤ ਜ਼ਰੂਰ ਹੈ, ਮੱਖਣ ਪਾਣੀ ਉੱਤੇ ਤਰਦਾ ਜ਼ਰੂਰ, ਕਿਉਂਕਿ ਇਹਦੇ ਗੁਣ ਨੇ ਨਾ। ਮੱਖਣ ਤੱਤ ਹੈ, ਮੱਖਣ ਪਾਣੀ ਉੱਤੇ ਤਰਦਾ, ਦੁੱਧ ਕੋਈ ਨਹੀਂ ਤਰਦਾ ਹੁੰਦਾ। ਦੁੱਧ ਤਾਂ ਇੱਕ ਜਿਹਾ ਹੋ ਜਾਂਦਾ ਤੇ ਤਰਦਾ ਉਦੋਂ ਹੀ ਜਦੋਂ ਜਾਗ ਲਾ ਕੇ ਜੰਮਦਾ ਹੈ। ਇਸ ਤਰ੍ਹਾਂ ਬਿਰਤੀ ਥੋੜਾ ਭਵ ਸਾਗਰ ਤੋਂ ਤਰਦੀ ਏ। ਜਦੋਂ ਸ਼ਬਦ ਦੀ ਜਾਗ ਲਾ ਕੇ ਟਿਕਾ ਨਾਲ ਅਭਿਆਸ ਕਰਦਾ ਹੈ ਨਾ, ਪਾਣੀ ਉਹ ਹੀ ਰਹਿੰਦਾ, ਜਿੱਥੇ ਦੁੱਧ ਘੁਲ ਜਾਂਦਾ ਉੱਥੇ ਮੱਖਣ ਤਰ ਜਾਂਦਾ ਹੁੰਦਾ, ਤੱਤ ਤਰਦਾ ਹੁੰਦਾ। ਕਹਿੰਦੇ ਕਵੀ ਠੀਕ ਆ, ਤੂੰ ਤੱਤ ਹੈ, ਮੱਖਣ ਤਰਦਾ, ਪਰ ਕਹਿੰਦੇ ਨਹੀਂ ਨਹੀਂ, ਸੰਤ ਦੇ ਹਿਰਦੇ ਨਾਲ ਮੱਖਣ ਨੂੰ ਤੁਲਨਾ ਮਤ ਦਿਓ। ਕਿਉਂ ਜੀ? ਕਹਿਣ ਲੱਗੇ ਮੱਖਣ ਉਦੋਂ ਪਿਘਲਦਾ ਜਦੋਂ ਉਹਨੂੰ ਸੇਕ ਲੱਗਦਾ ਹੈ, ਤੇ ਸੰਤ ਉਦੋਂ ਪਿਘਲਦਾ ਜਦੋਂ ਦੂਜੇ ਨੂੰ ਸੇਕ ਲੱਗਦਾ ਹੈ।